ਅਗਰ ਇਹ 5 ਸਿੱਟੇ ਦੇ ਇਲੈਕਸ਼ਨ ਹੁੰਦੇ ਤੇ ਪਤਾ ਨਮਸਕਾਰ ਸਾਥੀਓ ਬਹੁਤ ਫੋਨ ਆ ਰਹੇ ਆ ਕਿ ਅੱਜ ਕਾਰਕਟਰਾਂ ਦੇ ਮਨਾਂ ਦੇ ਉੱਤੇ ਜਿਹੜੀ ਖੁਸ਼ੀ ਹੈ ਜਲੰਧਰ ਦੇ ਵਿੱਚ ਉਹ ਬਹੁਤ ਹੈ ਕਿ ਜਲੰਧਰ ਜਮਨੀ ਚੋਂ ਹੁੰਦਾ ਇਹ ਇਲੈਕਸ਼ਨ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਉਸ ਦੀ ਜਿਹੜੀ ਤਾਰੀਖ ਹੈ ਉਹ ਅੱਜ ਤੈਅ ਕਰ ਦਿੱਤੀ ਗਈ ਹੈ ਮੈਂ ਆਪਣੇ ਵੱਲੋਂ ਆਪਣੇ ਸਾਥੀਆਂ ਵੱਲੋਂ ਆਪਣੇ ਪਰਿਵਾਰ ਵੱਲੋਂ ਧੰਨਵਾਦ ਕਰਦਾ ਆਪਣੇ ਹਲਕੇ ਦੇ ਲੋਕਾਂ ਦਾ ਜਿਹੜੇ ਮੇਰੇ ਪਰਿਵਾਰ ਦੇ ਸਦਸье ਐ ਕਿ ਉਹਦੇ ਬਿਲਕੁਲ ਤਿਆਰ ਬੈਠੇ ਸੀ ਹਜੇ ਤੇ ਇਲੈਕਸ਼ਨ ਦੁੱਤੀਓ ਹਜੇ ਤੇ ਤਕਾਬੜ ਵੀ ਨਹੀਂ ਉੱਤਰੀ ਜਿਹੜੇ ਕਾਰਜਕਤਾ ਨੇ ਦਿਨ ਰਾਤ ਕੰਮ ਕੀਤਾ ਹਜੇ ਤੇ ਉਹਨਾਂ ਦੇ ਵਿਚਾਰਿਆਂ ਦੇ ਤਕਾਬੜ ਲਾਣੀ ਸੀ ਮੈਂ ਕਿਹਾ ਥੋੜੀ ਜਿਹਾ ਬਾਅਦ ਇਲੈਕਸ਼ਨ ਲੜਾਵਾਂਗੇ ਪਰ ਹੇਰਾਨ ਮੈਂ ਇਸ ਕਰਕੇ ਹੋਇਆ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਸਿਰਫ ਸਿਰਫ ਮੇਰੀ ਸੀਟ ਤੇ ਇਲੈਕਸ਼ਨ ਬਾਈਕਰਾਨ ਦੇ ਲਈ ਉਹਨਾਂ ਨੂੰ ਕਾਲੀ ਪਈ ਹੈ ਕਿ ਬਾਕੀ ਸੀਟਾਂ ਦੇ ਉੱਤੇ ਉਹਨਾਂ ਨੇ ਕੋਈ ਰਜ਼ਾਈ ਨਹੀਂ ਲੈ ਗਏ ਕਿ ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਹੈ ਅਗਰ ਇਹ 5 ਸੀਟਾਂ ਦੇ ਇਲੈਕਸ਼ਨ ਹੁੰਦੇ ਤੇ ਪਤਾ ਲੱਗਦੇ ਚਲੋ ਦੋਸਤੋ ਤਿਆਰ ਹੋ ਜਉਨ ਸਾਰੇ ਕਿ ਜਿੱਥੇ ਤੁਸੀਂ ਇੰਨਾ ਸਮੇਂ ਸੁਸ਼ੀਲ ਰਿੰਕੂ ਜੀ ਦੇ ਲਈ ਵੱਡੇ ਭਾਈ ਦੇ ਲਈ ਤੁਸੀਂ ਕੰਮ ਕੀਤਾ ਬਹੁਤ ਮਿਹਨਤ ਕੀਤੀ ਅੱਜ ਤੇ ਮੈਂ ਚਲੋ ਸੋਚਿਆ ਸੀ ਸਾਡੇ ਕਾਰਕਿਰਤਾ ਸਾਰੇ ਪਰਿਵਾਰ ਦੇ ਸਦਸੇ ਥੋੜੇ ਰੈਸਟ ਕਰਨਗੇ ਸਮੇਂ ਫਿਰ ਆ ਗਿਆ ਕਿ ਇੱਕ ਮਹੀਨੇ ਅਸੀਂ ਸਾਰਿਆਂ ਨੇ ਨਾਲ ਮਿਲ ਕੇ ਇਲੈਕਸ਼ਨ ਲੜਨਾ ਹੈ ਪਾਰਟੀ ਜਿਹਨੂੰ ਵੀ ਜ਼ਿੰਮੇਵਾਰੀ ਰਹੇਗੀ ਪਾਰਟੀ ਜਿਹਦੇ ਉੱਤੇ ਵਿਸ਼ਵਾਸ ਕਰੇਗੀ ਉਹ ਇਹਨਾਂ ਨਾਲ ਰਲ ਕੇ ਕੰਮ ਕਰਾਂਗੇ ਪਰ ਜਲੰਧਰ ਦੀ ਤਰੱਕੀ ਦੇ ਲਈ ਇੱਕ ਨਵੇਂ ਜਲੰਧਰ ਦੀ ਦੀ ਹੋਂਕਾਰ ਦੇ ਲਈ ਕਿਉਂਕਿ ਨਵਾਂ ਜਲੰਧਰ ਮੇਰੇ ਸੁਪਨਿਆਂ ਦਾ ਜਲੰਧਰ ਹੈ ਜਿਸ ਉਮੀਦ ਨਾਲ ਮੈਂ ਇਲੈਕਸ਼ਨ ਲੜਿਆ ਸੀ ਜਲੰਧਰ ਸ਼ਹਿਰ ਦੀ ਤਰੱਕੀ ਜਲੰਧਰ ਸ਼ਹਿਰ ਦੀ ਡਿਵੈਲਪਮੈਂਟ ਜਲੰਧਰ ਸ਼ਹਿਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਲੈ ਕੇ ਆਈਏ ਕਿ ਲੋਕ ਯਾਦ ਕਰਨ ਕਿ ਯਾਰ ਪੁਰਾਣੇ ਐਮ ਐਲ ਏ ਦੇ ਵਿੱਚ ਨਵੇਂ ਐਮ ਐਲ ਏ ਚ ਕੀ ਫਰਕ ਆ ਗਿਆ ਪਰ ਤੁਹਾਨੂੰ ਪਤਾ ਕਿ ਮੈਂ ਤੁਹਾਡੇ ਸਿਧਾਂਤਾਂ ਦੀ ਲੜਾਈ ਨਹੀਂ ਲੜ ਸਕਿਆ ਤੁਹਾਡੇ ਹੱਕਾਂ ਦੀ ਲੜਾਈ ਮੈਂ ਨਹੀਂ ਲੜ ਸਕਿਆ ਜਿਹੜੀ ਸੂਬੇ ਦੀ ਸਰਕਾਰ ਸੀ ਉਹ ਜਦੋਂ ਮੈਂ ਤੁਹਾਡੀ ਆਵਾਜ਼ ਬੁਲੰਦ ਕਰਦਾ ਸੀ ਮੈਨੂੰ ਦਬਾਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਚਲੋ ਤੁਸੀਂ ਮੈਨੂੰ ਬਹੁਤ ਸਪੋਰਟ ਕੀਤੀ ਮੇਰੇ ਪਰਿਵਾਰ ਉੱਤੇ ਮੇਰੇ ਤੇ ਵਿਸ਼ਵਾਸ ਕੀਤਾ ਪਰ ਦੋਸਤੋ ਇਨਸਾਫ ਦੀ ਲੜਾਈ ਲੜਨ ਦਾ ਫਿਰ ਇੱਕ ਵਾਰ ਸਮੇਂ ਆ ਗਿਆ ਸੱਚ ਦੇ ਸਾਹਮਣੇ ਤੁਹਾਨੂੰ ਖੜਾ ਹੋਣਾ ਪਏਗਾ ਸੱਚ ਦੇ ਲਈ ਅਗਰ ਤੁਸੀਂ ਚਾਹਦੇ ਹੋ ਕਿ ਤੁਹਾਡੇ ਹਲਕੇ ਦੀ ਆਵਾਜ਼ ਵਿਧਾਨ ਸਭਾ ਚ ਗੂੰਜੇ ਵਿਧਾਨ ਸਭਾ ਦੇ ਵਿੱਚ ਸੱਚ ਦੇ ਲਈ ਕੋਈ ਖੜੇ ਹੋ ਕੇ ਬੋਲੇ ਤੇ ਵੋਟ ਦਾ ਫੈਸਲਾ ਤੁਸੀਂ ਕਰਨਾ ਹੈ ਇਹ ਜਿਹੜੀ ਵੋਟ ਤੁਹਾਡੇ ਹੱਕਾਂ ਦੀ ਲੜਾਈ ਲੜੇਗੀ ਤੁਹਾਡੇ ਲਈ ਸੰਘਰਸ਼ ਕਰਾਂਗੇ ਪਾਰਟੀ ਜਿਹਦੇ ਤੇ ਵਿਸ਼ਵਾਸ ਕਰੇਗੀ ਅਸੀਂ ਸਾਰੇ ਲੋਕ ਪੁਰਨਾ ਇਕੱਠੇ ਆ ਕੋਈ ਵੀ ਪਾਰਟੀ ਤੋਂ ਬਾਹਰ ਨਹੀਂ ਹੈ ਤੇ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਪਣੀ ਪੂਰੀ ਟੀਮ ਵੱਲੋਂ ਔਰ ਵੱਡੇ ਭਾਈ ਸ਼ੁਸ਼ੀਲ ਰਿੰਕੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨ ਦੇ ਲਈ ਆਇਆ ਕਿ ਤਿਆਰ ਹੋ ਜਾਓ ਇਲੈਕਸ਼ਨ ਦੇ ਵਿੱਚ ਬੇਨਾਂਤ ਮਿਹਨਤ ਕਰਾਂਗੇ ਇਹ ਜਿਹੜੀ ਸੀਟ ਆ ਪਾਰਟੀ ਦੀ ਝੋਲੇ 'ਚ ਪਾਵਾਂਗੇ ਬਾਕੀ ਮੈਂ ਉਹਨਾਂ ਲੋਕਾਂ ਨੂੰ ਵੀ ਕਮਾਂਗਾ ਕਿ ਜਿਨ੍ਹਾਂ ਨੂੰ ਹਜੇ ਤਾਜੀ-ਤਾਜੀ ਖਾਣੀ ਪਈਏ ਘਰ ਭੇਜਿਆ ਕੁਝ ਦਿਨ ਪਹਿਲੇ ਅਸੀਂ ਉਹਨਾਂ ਦਾ ਵੀ ਬੜਾ ਹੰਕਾਰ ਹੈ ਕਿ ਦੁਬਾਰਾ ਮੈਦਾਨ 'ਚ ਆਜੋ ਕਿ ਤੁਸੀਂ ਆਈਓ ਮੈਦਾਨ ਦੇ ਵਿੱਚ ਹੁਣ ਕੋਈ ਨਵਾਂ ਕੈਂਡੀਡੇਟ ਨਾ ਉਤਾਰਨ ਕੋਈ ਕੈਂਡੀਡੇਟ ਲੈ ਕੇ ਆਣ ਜਿਨ੍ਹਾਂ ਨੂੰ ਪੈਸੇ ਦਾ ਬਹੁਤ ਹੰਕਾਰ ਹੈ ਜਿਨ੍ਹਾਂ ਨੂੰ ਆਪਣੀ ਲੇਬਰ ਤੋਂ ਦਬਾ ਕੇ ਵੋਟ ਪਵਾਉਂਦਾ ਬੜਾ ਢੰਗ ਹੈ ਆਪਣੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਪਵਾਉਂਦਾ ਬੜਾ ਢੰਗ ਹੈ ਮੇਰਾ ਚੈਲੰਜ ਉਹਨਾਂ ਨੂੰ ਹੈ ਕਿ ਹੁਣ ਆਪਣੇ ਘਰ ਦਾ ਸਮਾਨ ਚੱਕ ਕੇ ਜੀਪੀ ਨਗਰ ਨਾ ਆ ਜਿਓ ਲੋਕਾਂ ਨੂੰ ਕਹੀਓ ਕਿ ਅਸੀਂ 10 ਕਿਲੋਮੀਟਰ ਦੂਰ ਰਹਿੰਦੇ ਆਂ ਅਗਰ ਕਿਸੇ ਤਰੀਕੇ ਦੀ ਤੁਹਾਡੇ ਚ ਕਿਸੇ ਤਕ ਇਨਸਾਨੀਅਤ ਹੈ ਇਲੈਕਸ਼ਨ ਜ਼ਰੂਰ ਲੜਿਓ ਇਸ ਇਲੈਕਸ਼ਨ ਦੇ ਲਈ ਅਸੀਂ ਬਿਲਕੁਲ ਤਿਆਰ ਬੈਠੇ ਆਂ ਪਰ ਭਜਿਓ ਨਾ ਹੁਣ ਆਪਣੇ ਲੋਕਾਂ ਨੂੰ ਤੁਸੀਂ ਦੁਬਾਨ ਦਾ ਸਮੇਂ ਚਲਾ ਗਿਆ ਤੁਸੀਂ ਆਪਣੇ ਲੋਕਾਂ ਨੂੰ ਪੈਸੇ ਦੇ ਬਲਤੇ ਦਬੰਦੇ ਸੀ ਕਿਸੇ ਨੂੰ ਨੌਕਰੀ ਦੇ ਬਲਤੇ ਦਬੰਦੇ ਸੀ ਕਿਸੇ ਕੋਲ ਨਜਾਇਜ਼ ਕੰਮ ਕਰਵਾਉਂਦੇ ਸੀ ਉਹ ਆਨਵਲ ਦੇ ਨਾਲ ਹਿਸਾਬ ਲਵਾਂਗੇ ਕਿ ਜਿਨ੍ਹਾਂ ਲੋਕਾਂ ਨੂੰ ਤੁਸੀਂ ਧੱਕੇ ਦੇ ਨਾਲ 5-5000 ਰੁਪਏ ਚ ਕੰਮ ਕਰਵਾ ਰਹੇ ਹੋ ਉਹਨਾਂ ਨੂੰ ਜਵਾਬ ਦੇਣ ਦੇ ਲਈ 10 ਤਰੀਕ ਨੂੰ ਲੋਕ ਵੋਟ ਪਾਣਗੇ ਔਰ ਤੁਹਾਨੂੰ ਚਲਦਾ ਕਰਨਗੇ ਬਾਕੀ ਜੋ ਤੁਹਾਡਾ ਹੰਕਾਰ ਹੈ ਉਹ ਹੰਕਾਰ ਲੋਕ ਜੜੂ ਤੋੜਾਂਗੇ ਮੈਨੂੰ ਲੋਕਾਂ ਤੇ ਆਪਣੇ ਪਰਿਵਾਰ ਦੇ ਸਦਸਿਆਂ ਤੇ ਬਹੁਤ ਵਿਸ਼ਵਾਸ ਹੈ ਮੈਂ ਇਹੀ ਕੰਮ ਰਾਤ ਕੰਮ ਕਰਾਂਗੇ ਪਾਰਟੀ ਜਿੰਨੂੰ ਵੀ ਇਹ ਮੌਕਾ ਦੇਵੇ ਅਸੀਂ ਇਕੱਠੇ ਰਲ ਕੇ ਮੈਦਾਨ ਚ ਉਤਰਾਂਗੇ ਇੱਕ ਵਾਰ ਫੇਰ ਮੇਰਾ ਵੈਸੇ ਤੇ ਸਾਰਿਆਂ ਨੂੰ ਹੀ ਹੈ ਕਿ ਜਿਹੜੇ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਗਏ ਆ ਉਹਨਾਂ ਨੂੰ ਵੀ ਮੈਂ ਇਹੀ ਕਵਾਂਗਾ ਕਿ ਮੈਦਾਨ ਨੇ ਉਤਰੋ ਦੇਖੋ ਕਿ ਕਿਹੜਾ ਤੁਸੀਂ ਵਿਕਾਸ ਕੀਤਾ ਹੈ ਉਹ ਵਿਕਾਸ ਜਰੂਰ ਜਨਤਾ ਚ ਲੈ ਕੇ ਜਾਈ ਉਹ ਵਿਕਾਸ ਜਿਹੜਾ ਤੁਸੀਂ 26 ਮਹੀਨਿਆਂ ਚ ਕੀਤਾ ਹੈ ਹੋਰੀ ਇੱਕ ਇੱਕ ਫੋਟੋ ਕਾਪੀ ਹਰ ਗਲੀ ਚ ਲੈ ਕੇ ਜਾਈਓ ਕਿ ਤੁਸੀਂ ਮਾਮਾ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਨਵੇਂ ਸਕੂਲ ਕਿੰਨੇ ਬਣਾਏ ਆ ਨਵੇਂ ਕਾਲਜ ਕਿੰਨੇ ਬਣਾਏ ਆ ਨਵੇਂ ਹਸਪੀਟਲ ਕਿੰਨੇ ਬਣਾਏ ਆ ਨਵੇਂ ਪੰਜਾਬ ਦੀ 26 ਮਹੀਨੇ ਚ ਕਿੰਨੀ ਡਿਵੈਲਪਮੈਂਟ ਕੀਤੀ ਹੈ ਕਿਉਂਕਿ ਪੌਨੇ ਦੋ ਸਾਲ ਦੀ ਜਿਹੜੀ ਕਾਰਪੋਰੇਸ਼ਨ ਹੈ ਉਹ ਬੰਦ ਪਈ ਹੈ ਦੋਸਤੋ ਇੱਕ ਇੱਕ ਚੀਜ਼ ਲੈ ਕੇ ਗਲੀ ਗਲੀ ਜਾਈਓ ਕਿ ਅਸੀਂ ਦੋ ਪੌਨੇ ਦੋ ਸਾਲ ਦੀ ਜਿਹੜੀ ਕਾਰਪੋਰੇਸ਼ਨ ਨੂੰ ਬੰਦ ਕਰ ਦਿੱਤੀ ਹੈ ਨਾ ਕੋਈ ਨਵਾਂ ਸਕੂਲ ਬਣਾਇਆ ਨਾ ਨਵਾਂ ਕਾਲਜ ਨਾ ਕਿਸੇ ਮਾਂ ਨੂੰ ਪੈਨ ਨੂੰ 1000 ਰੁਪਏ ਦਿੱਤਾ ਇਹ ਸਾਰੀਆਂ ਚੀਜ਼ਾਂ ਲੋਕ ਦੇਖਣਗੇ। ਬਾਕੀ ਜੇ ਤੁਹਾਡੇ ਵਿੱਚ ਸਹੀ ਇਨਸਾਨੀਤ ਹੁੰਦੀ ਤੁਸੀਂ 5 ਸੀਟਾਂ ਦੇ ਇਲੈਕਸ਼ਨ ਕਰਵਾਉਂਦੇ ਤੁਹਾਨੂੰ ਪੰਜਾਬ ਦੇ ਲੋਕ ਜਵਾਬ ਦਿੰਦੇ ਕਿ ਜਿਹੜੇ ਪਿਆਰ ਬੈਠੇ ਆ ਕਿ ਪੰਜਾਬ ਦੇ ਵਿੱਚ ਜੋ ਲੋਕਾਂ ਨੇ 10 ਦਿਨ ਪਹਿਲੇ ਦੱਸਿਆ ਪੰਜਾਬ ਦੇ ਲੋਕਾਂ ਨੇ ਮੈਨੂੰ ਬੜੀ ਉਮੀਦ ਹੈ ਕਿ ਉਹ 10 ਤਰੀਕ 20 ਲੋਕ ਜਵਾਬ ਦੇਣਗੇ। ਬਾਕੀ ਤੁਸੀਂ ਮੇਰੇ ਸਿਰ ਦਾ ਤਾਜ ਹੋ ਜਲੰਧਰ ਦੇ ਲੋਕ ਜਿਨ੍ਹਾਂ ਨੇ ਮੈਨੂੰ ਵਿੱਚ ਲਾਇਕ ਬਣਾਇਆ ਕੱਲ ਜਿਸ ਟਾਈਮ ਮੈਂ ਪ੍ਰਧਾਨ ਮੰਤਰੀ ਜੀ ਦੇ ਸ਼ਬਦ ਸਮਾਰੋਹ 'ਚ ਖੜਾ ਸੀ ਮੈਂ ਬੜਾ ਹੀ ਭਾਵੁਕ ਹੋ ਕੇ ਬੋਲ ਰਿਹਾ ਸੀ ਕਿ ਮੈਂ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਸਮਝ ਰਿਹਾ ਕਿ ਜਲੰਧਰ ਦੇ ਲੋਕਾਂ ਨੇ ਮੈਨੂੰ ਇਸ ਲਾਇਕ ਬਣਾਇਆ ਮੈਨੂੰ ਇਸ ਲਾਇਕ ਕਿ ਅੱਜ ਮੈਂ ਉਸ ਜਗ੍ਹਾ ਤੇ ਬੈਠਾ ਹਾਂ ਜਿੱਥੇ ਜਲੰਧਰ ਦੇ ਲੋਕ ਆਪਣੇ ਆਪ ਨੂੰ ਬੜਾ ਵਧੀਆ ਮਹਿਸੂਸ ਕਰ ਰਹੇ ਹੋਣਗੇ ਕਿ ਆਪਣੇ ਹਲਕੇ ਦਾ ਪੁੱਤਰ ਆਪਣੇ ਹਲਕੇ ਦਾ ਬੇਟਾ ਹਲਕੇ ਦਾ ਦੋਸਤ ਜਿਸ ਨੂੰ ਅਸੀਂ ਐਮਐਲਏ ਬਣਾ ਕੇ ਭੇਜਿਆ ਅਗਰ ਮੈਂ ਐਮਐਲਏ ਨਾ ਬਣਦਾ ਤੇ ਮੈਂ ਉਸ ਜਗ੍ਹਾ ਤੇ ਨਾ ਪਹੁੰਚਦਾ ਕੱਲ ਰਾਸ਼ਟਰਪਤੀ ਭਵਨ ਦੇ ਵਿੱਚ ਦੇਸ਼ ਦੇ ਕੈਸੇ ਕ੍ਰਾਂਤੀ ਨੇਤਾ ਨੂੰ ਜਿਨ੍ਹਾਂ ਨੇ ਤੀਜੀ ਵਾਰ ਸ਼ਬਦ ਲਈ ਇਸ ਦੇਸ਼ ਨੂੰ ਚਲਾਉਣ ਦੇ ਲਈ ਨਰਿੰਦਰ ਮੋਦੀ ਜੀ ਉਹਨਾਂ ਨੂੰ ਮੈਂ ਕੱਲ ਆਪਣੀ ਅੱਖੀਂ ਔਰ ਸੁਣਿਆ ਕਿ ਉਹਨਾਂ ਨੇ ਦੇਸ਼ ਦੀ ਤਰੱਕੀ ਦੇ ਲਈ ਜੋ ਤੀਜੀ ਵਾਰ ਸ਼ਬਦ ਲਈ ਹੈ ਇਹ ਸਾਰਾ ਜੋ ਸਰੇ ਹੈ ਮੇਰੇ ਹਲਕੇ ਦੇ ਲੋਕਾਂ ਨੂੰ ਜਾਂਦਾ ਮੇਰੇ ਪਰਿਵਾਰ ਦੇ ਸਦਸਿਅ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਰਾਇਆ ਤੇ ਜਲੰਧਰ ਮੈਂ ਕੱਲ ਆ ਰਿਹਾ ਦੋਸਤੋ ਆਓ ਤਿਆਰੀ ਕਰੀਏ ਆਪਣੀ ਆਪਣੀ ਜ਼ਿੰਮੇਵਾਰੀ ਦੇ ਉੱਤੇ ਪਾਰਟੀ ਜਿਸ ਤਰੀਕੇ ਦੀ ਵੀ ਜ਼ਿੰਮੇਵਾਰੀ ਲਗਾਏਗੀ ਅਸੀਂ ਰਲ ਮਿਲ ਕੇ ਉਹਨੂੰ ਪੂਰਾ ਕਰਾਂਗੇ ਤੇ ਦੁਬਾਰਾ ਫਿਰ ਇੱਕ ਮਹੀਨੇ ਦੇ ਲਈ ਪਾਰਟੀ ਦੇ ਲਈ ਦਿਨ ਰਾਤ ਕੰਮ ਕਰੀਏ ਔਰ ਪਾਰਟੀ ਦਾ ਝੰਡਾ ਬੁਲੰਦ ਕਰਨ ਦੇ ਲਈ ਜਿਹੜੇ ਲੋਕ ਹੰਕਾਰ ਤੇ ਵਿੱਚ ਰਣਨੀਤੀ ਕਰ ਰਹੇ ਆ ਉਹਨਾਂ ਨੂੰ ਮੂਰਤ ਤੁਰ ਜਵਾਬ ਦੇਈਏ ਤੁਹਾਡਾ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਪਣੀ ਪੂਰੀ ਟੀਮ ਵੱਲੋਂ ਔਰ ਵੱਡੇ ਭਾਈ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ ਭੀਮ ਜੈ ਭਾਰਤ ਜੈ ਸ਼੍ਰੀ ਰਾਮ ਨਮਸਕਾਰ ਸਾਥੀਓ ਬਹੁਤ ਫੋਨ ਆ ਰਹੇ ਆ ਕਿ ਅੱਜ ਕਾਰਕਟਰਾਂ ਦੇ ਮਨਾਂ ਦੇ ਉੱਤੇ ਜਿਹੜੀ ਖੁਸ਼ੀ ਹੈ ਜਲੰਧਰ ਦੇ ਵਿੱਚ ਉਹ ਬਹੁਤ ਹੈ ਕਿ ਜਿਲੰਦਰ ਜਮਨੀ ਚੋਂ ਹੁੰਦਾ ਇਲੈਕਸ਼ਨ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਉਸ ਦੀ ਜਿਹੜੀ ਤਾਰੀਖ ਹੈ ਉਹ ਅੱਜ ਤੈਅ ਕਰ ਦਿੱਤੀ ਗਈ ਹੈ ਮੈਂ ਆਪਣੇ ਵੱਲੋਂ ਆਪਣੇ ਸਾਥੀਆਂ ਵੱਲੋਂ ਆਪਣੇ ਪਰਿਵਾਰ ਵੱਲੋਂ ਧੰਨਵਾਦ ਕਰਦਾ ਆਪਣੇ ਹਲਕੇ ਦੇ ਲੋਕਾਂ ਦਾ ਜਿਹੜੇ ਮੇਰੇ ਪਰਿਵਾਰ ਦੇ ਸਦਸੇ ਐ ਕਿ ਉਹਦੇ ਬਿਲਕੁਲ ਤਿਆਰ ਬੈਠੇ ਸੀ ਅਜੇ ਤੇ ਇਲੈਕਸ਼ਨ ਦੁੱਤੀਓ ਅਜੇ ਤੇ ਥਕਾਵਟ ਵੀ ਨਹੀਂ ਉਤਰੀ ਜਿਹੜੇ ਕਾਰਕਿਰਤਾ ਨੇ ਦਿਨ ਰਾਤ ਕੰਮ ਕੀਤਾ ਅਜੇ ਤੇ ਉਹਨਾਂ ਦੇ ਵਿਚਾਰਿਆਂ ਦੇ ਕਵਰ ਲਾਣੀ ਸੀ ਮੈਂ ਕਿਹਾ ਥੋੜੀ ਜਿਹਾ ਬਾਹਰ ਇਲੈਕਸ਼ਨ ਲੜਾਵਾਂਗੇ ਪਰ ਹੈਰਾਨ ਮੈਂ ਇਸ ਕਰਕੇ ਹੋਇਆ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਸਿਰਫ ਤੇ ਸਿਰਫ ਮੇਰੀ ਸੀਟ ਤੇ ਇਲੈਕਸ਼ਨ ਬਾਈਕਰਾਨ ਦੇ ਲਈ ਉਹਨਾਂ ਨੂੰ ਕਾਲੀ ਪਈ ਹੈ ਕਿ ਬਾਕੀ ਸਿੱਕਾ ਦੇ ਉੱਤੇ ਉਹਨਾਂ ਨੇ ਕੋਈ ਰਜ਼ਾਈ ਨਹੀਂ ਲੈ ਗਏ ਕਿ ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਹੈ ਅਗਰ ਇਹ ਪੰਜ ਸੀਟਾਂ ਦੇ ਇਲੈਕਸ਼ਨ ਹੁੰਦੇ ਤੇ ਪਤਾ ਲੱਗਦੇ ਚਲੋ ਦੋਸਤੋ ਤਿਆਰ ਹੋ ਜਓ ਸਾਰੇ ਕਿ ਜਿੱਥੇ ਤੁਸੀਂ ਇੰਨਾ ਸਮੇਂ ਸੁਸ਼ੀਲ ਰਿੰਕੂ ਜੀ ਦੇ ਲਈ ਵੱਡੇ ਭਾਈ ਦੇ ਲਈ ਤੁਸੀਂ ਕੰਮ ਕੀਤਾ ਬਹੁਤ ਮਿਹਨਤ ਕੀਤੀ ਅੱਜ ਦੇ ਮੈਂ ਚਲ ਸੋਚਿਆ ਸੀ ਸਾਡੇ ਕਾਰਕਿਰਤਾ ਸਾਰੇ ਪਰਿਵਾਰ ਦੇ ਸਦਸੇ ਕੋਈ ਰੈਸਟ ਕਰਨਗੇ ਸਮੇਂ ਫਿਰ ਆ ਗਿਆ ਕਿ ਇੱਕ ਮਹੀਨੇ ਅਸੀਂ ਸਾਰਿਆਂ ਨੇ ਗੱਲ ਮਿਲ ਕੇ ਇਲੈਕਸ਼ਨ ਲੜਨਾ ਹੈ ਪਾਰਟੀ ਜਿਹਨੂੰ ਵੀ ਜ਼ਿੰਮੇਵਾਰੀ ਰਹੇਗੀ ਪਾਰਟੀ ਜਿਹਦੇ ਉੱਤੇ ਵਿਸ਼ਵਾਸ ਕਰੇਗੀ ਉਹ ਇਹਨਾਂ ਨਾਲ ਰਲ ਕੇ ਕੰਮ ਕਰਾਂਗੇ ਪਰ ਜਲੰਧਰ ਦੀ ਤਰੱਕੀ ਦੇ ਲਈ ਇੱਕ ਨਵੇਂ ਜਲੰਧਰ ਦੀ ਦੀ ਹੋਂਕਾਰ ਦੇ ਲਈ ਕਿਉਂਕਿ ਨਵਾਂ ਜਲੰਧਰ ਮੇਰੇ ਸੁਪਨਿਆਂ ਦਾ ਜਲੰਧਰ ਹੈ ਜਿਸ ਉਮੀਦ ਨਾਲ ਮੈਂ ਇਲੈਕਸ਼ਨ ਲੜਿਆ ਸੀ ਕਿ ਜਲੰਧਰ ਸ਼ਹਿਰ ਦੀ ਤਰੱਕੀ ਜਲੰਧਰ ਸ਼ਹਿਰ ਦੀ ਡਿਵੈਲਪਮੈਂਟ ਜਲੰਧਰ ਸ਼ਹਿਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਲੈ ਕੇ ਆਈਏ ਕਿ ਲੋਕ ਯਾਦ ਕਰਨ ਕਿ ਯਾਰ ਪੁਰਾਣੇ ਐਮਐਲਏ ਦੇ ਵਿੱਚ ਨਵੇਂ ਐਮਐਲਏ ਚ ਕੀ ਫਰਕ ਆ ਗਿਆ ਪਰ ਤੁਹਾਨੂੰ ਪਤਾ ਕਿ ਮੈਂ ਤੁਹਾਡੇ ਸਿਧਾਂਤਾਂ ਦੀ ਲੜਾਈ ਨਹੀਂ ਲੜ ਸਕਿਆ ਤੁਹਾਡੇ ਹੱਕਾਂ ਦੀ ਲੜਾਈ ਮੈਂ ਨਹੀਂ ਲੜ ਸਕਿਆ ਜਿਹੜੀ ਸੂਬੇ ਦੀ ਸਰਕਾਰ ਸੀ ਉਹ ਜਦੋਂ ਮੈਂ ਤੁਹਾਡੀ ਆਵਾਜ਼ ਬੁਲੰਦ ਕਰਦਾ ਸੀ ਮੈਨੂੰ ਦਬਾਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਚਲੋ ਤੁਸੀਂ ਮੈਨੂੰ ਬਹੁਤ ਸਪੋਰਟ ਕੀਤੀ ਮੇਰੇ ਪਰਿਵਾਰ ਉੱਤੇ ਮੇਰੇ ਤੇ ਵਿਸ਼ਵਾਸ ਕੀਤਾ ਪਰ ਦੋਸਤੋ ਇਨਸਾਫ ਦੀ ਲੜਾਈ ਲੜਨ ਦਾ ਫਿਰ ਇੱਕ ਵਾਰ ਸਮੇਂ ਆ ਗਿਆ ਸੱਚ ਦੇ ਸਾਹਮਣੇ ਤੁਹਾਨੂੰ ਖੜਾ ਹੋਣਾ ਪਏਗਾ ਸੱਚ ਦੇ ਲਈ ਅਗਰ ਤੁਸੀਂ ਚਾਹਦੇ ਹੋ ਕਿ ਤੁਹਾਡੇ ਹਲਕੇ ਦੀ ਆਵਾਜ਼ ਵਿਧਾਨ ਸਭਾ ਚ ਗੂੰਜੇ ਪ੍ਰਧਾਨ ਸਭਾ ਦੇ ਵਿੱਚ ਸੱਚ ਦੇ ਲਈ ਕੋਈ ਖੜੇ ਹੋ ਕੇ ਬੋਲੇ ਤੇ ਵੋਟ ਦਾ ਫੈਸਲਾ ਤੁਸੀਂ ਕਰਨਾ ਹੈ ਇਹ ਜਿਹੜੀ ਵੋਟ ਹੈ ਤੁਹਾਡੇ ਹੱਕਾਂ ਦੀ ਲੜਾਈ ਲੜੇਗੀ ਤੁਹਾਡੇ ਲਈ ਸੰਘਰਸ਼ ਕਰਾਂਗੇ ਪਾਰਟੀ ਜਿਹਦੇ ਤੇ ਵਿਸ਼ਵਾਸ ਕਰੇਗੀ ਅਸੀਂ ਸਾਰੇ ਲੋਕ ਕੋਰੇ ਨਾਲ ਇਕੱਠੇ ਹਾਂ ਕੋਈ ਵੀ ਪਾਰਟੀ ਤੋਂ ਬਾਹਰ ਨਹੀਂ ਹੈ ਤੇ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਪਣੀ ਪੂਰੀ ਟੀਮ ਵੱਲੋਂ ਹੋਰ ਵੱਡੇ ਭਾਈ ਸੁਸ਼ੀਲ ਰਿੰਕੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨ ਦੇ ਲਈ ਆਇਆ ਹਾਂ ਕਿ ਤਿਆਰ ਹੋ ਜਾਓ ਇਲੈਕਸ਼ਨ ਦੇ ਵਿੱਚ ਬੇਨਰ ਹੱਥ ਮਿਹਨਤ ਕਰਾਂਗੇ ਇਹ ਜਿਹੜੀ